ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਜਿਹੜੇ ਪਾਣੀ ਦਾ ਵੀ ਆਖਵਾਜਾ ਤਾਂ ਕੋਈ ਨਹੀਂ ਆ ਗਿਆ ਭਾਜੀ ਕਿੱਥੇ ਹੋ ਗਿਆ ਆਪਾਂ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਹੀ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਕਾਹ ਕੋਈ ਪੁੱਛਦਾ ਨਹੀਂ ਹੈਗਾ ਅਹੀਂ ਡਿਊਟੀ ਆ ਗਏ ਆ ਆ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾਂ ਵੀ ਤੁਸੀਂ ਘਰ ਨੂੰ ਬਾਦਸ਼ਾਹ ਕਿ ਵੀ ਅੰਦਰ ਵੜ ਜਾਓ ਨੇ ਵਾਲੇ ਨਾਲ ਡਿਊਟੀ ਤੇ ਮਗਾ ਲਈ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐਂ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐਂ ਬੋਲਦੇ ਆ ਯਾ ਸਾਡੀ ਕਾਹਦੀ ਜ਼ਿੰਦਗੀ ਆ ਕੁੜੀ ਆ ਵੀ ਇੰਨਾ ਤੱਕਾ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਲਾਕੇ ਦੇ ਨੇ ਸਾਡੀ ਪਟੋਲਣ ਲਈ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਆਪ ਵੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਤੋਂ ਲੈ ਕੇ ਆਪਣਾ ਸਾਡੀ ਪਟੋਲਣਗਾ ਇਹਨਾਂ ਦਾ ਨੱਕ ਆ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੱ ਲੈਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ ਬਾਰਸ ਦਾ ਟਾਈਮ ਏ ਨਹੀਂ ਨਹੀਂ ਹੁੰਦੇ ਨਹੀਂ ਇਹ ਇਹ ਕਿੱਥੇ ਇਮਰਾਨ ਨੂੰ ਮੀਂਹ ਆ ਗਿਆ ਹਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾ ਲਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤੂੰ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਘੰਟਾ ਲੇਟ ਹੋ ਜਾਂਦੇ ਆ ਮੁਰਸੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾਦੇ ਆ ਥੱਲੇ ਬੈਠੇ ਉਹ ਤਾਂ ਰਾਮਨਾਥ ਕਾ ਲਾ ਕੇ ਘਰੋਂ ਚੱਲ ਜਾਂਦੇ ਆ ਜਿੱਥੇ ਆਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਕਿੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਜਿਹੜੀ ਨਿਕਾਉਂਦਾ ਬਾਹਰ ਨਹੀਂ ਕਾਉਂਦੇ ਜੇਹੀ ਬੋਲਦਿਆਂ ਫਿਰ ਅਖ ਕੋਈ ਕੰਮ ਨਹੀਂ ਰੇੜ ਨੇ ਇੱਥੇ ਡਿਊਟੀ ਲੱਗੀ ਫੜਦਾ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਆ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢੇਡ ਤੇ ਭਰ ਰਹੀ ਆ ਉਹ ਮਾੜਾ ਮੋੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਵੀ ਇੱਕ ਦਿਨ ਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆ ਮੰਗ ਕੇ ਵਿਚਾਰੇ ਦੁਕਾਨ ਤੇ ਬਹੁਤ ਮਾੜਾ ਹਾਲਾ ਮਹਿਕਮੇ ਦਾ